ਅੱਜ ਤੇ ਅਸੀਂ ਜਿਹੜਾ ਨਾ ਇਹ ਮਾਰਚ ਕਰ ਰਹੇ ਆਂ ਸੈਂਟਰਲ ਸਰਕਾਰ ਨੇ ਜਿਹੜਾ ਕੇਂਦਰੀ ਖੇਤੀਬਾੜੀ ਖਰੜਾ ਦੇ ਅੰਗਾਵਾ ਉਹਦੇ ਵਿਰੋਧ ਦੇ ਵਿੱਚ ਤੇ 23 ਫਸਲਾਂ ਦੇ ਵਿੱਚ ਜਨਨਾ ਭਈ ਉਹ ਐਮ ਐਸ ਪੀ ਦੀ ਦਾ ਗਰੰਟੀ ਕੁਮ ਬਣਾਉਂਦੇ ਤੇ ਉਹਨਾਂ ਦਾ ਮਿਨੀਮਮ ਜਿਹੜੀ ਸਪੋਰਟ ਪ੍ਰਾਈਸ ਹੈ ਉਹਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਟੈਕਸ ਮਾਰਕ ਕਲਾਨੌਰ ਦੇ ਵਿੱਚ ਕੱਢਣਾ ਸੀ ਅੱਜ ਉਹ ਸਾਰੇ ਭਾਰਤ ਦੇ ਵਿੱਚ ਹੋ ਰਿਹਾ ਵਾ ਅਸੀਂ ਲੋਕਾਂ ਦਾ ਵੀ ਧੰਨਵਾਦ ਕਰਦੇ ਆਂ ਪਰ ਜਿਹੜੇ ਕਲਾਨੌਰ ਦੇ ਵਿੱਚ ਜਿਹੜਾ ਆਪਣੇ ਫੌਜੀ ਵੀਰ ਜਿਹੜਾ ਸਾਡਾ ਨਹੋਦਾਨਾ ਕੋਚੀਦੋ ਆਵਾ ਉਹ ਪ੍ਰਸ਼ਾਸਨ ਜਿਹੜਾ ਉਹ ਕੋਈ ਨਹੀਂ ਉਹਦੀ ਸੰਸਕਾਰ ਦੇ ਮੌਕੇ ਤੇ ਆਇਆ ਅਸੀਂ ਪ੍ਰਸ਼ਾਸਨ ਦੀ ਵੀ ਦਿਖੇਦੀ ਕਰਦੇ ਆ ਤੇ ਇਹ ਅਸੀਂ ਉਸ ਵੀਰ ਨੂੰ ਸ਼ਰਧਾਂਜਲੀ ਦੋਮਤ ਦੇ ਕੇ ਇਹ ਜਿਹੜਾ ਪ੍ਰੋਗਰਾਮ ਨਹੋਦ ਦੇ ਵਿੱਚ ਉਹਦੇ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸਾਂਝਾ ਹੁੰਦੇ ਆ ਆ ਅਸੀਂ ਇਹ ਪ੍ਰੋਗਰਾਮ ਕੈਂਸਲ ਕੀਤਾ ਵਾ ਤੇ ਅਸੀਂ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਮਾਰਚ ਕਰਨਾ ਸੀ ਉਹ ਨਹੀਂ ਕੀਤਾ ਅਸੀਂ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਤਕਾਵੀਂ ਗੰਗੇਆ ਤੇ ਉਹ ਪੰਜਾਬ ਦੀਆਂ ਸਾਰੇ ਭਾਰਤ ਭਦਰ ਦੀਆਂ ਕਿਸਾਨਾਂ ਦੀਆਂ ਮੰਗਾਂ ਮੰਨੇ ਮਜ਼ਦੂਰਾਂ ਦੀਆਂ ਮੰਗਾਂ ਮੰਨੇ ਤਾਂ ਕਿ ਜਦਨਾ ਪਈਏ ਖੇਤੀਬਾੜੀ ਨੀਤੀ ਰੱਦ ਹੋਵੇ ਤੇ ਫਸਲਾਂ ਤੇ ਪੂਰੀ ਐਨਐਸਪੀ ਜਿਹੜੀ ਆ ਉਹ ਲਾਗੂ ਹੋਵੇ ਨਹੀਂ ਤੇ ਸੈਂਟਰ ਸਰਕਾਰ ਦੇ ਖਿਲਾਫ ਇੱਕ ਵੱਡਾ ਸੰਘਰਸ਼ ਜਿਹੜਾ ਉਹ ਐਲਾਨ ਕਰਾਂਗੇ ਜਿੱਦੀ ਜ਼ਿੰਮੇਵਾਰੀ ਜਿਹੜੀ ਆ ਉਹ ਸੈਂਟਰ ਸਰਕਾਰ ਦੀ ਹੋਵੇਗੀ ਅੱਜ ਇਹ ਟਰੈਕਟਰ ਮਾਰਚ ਜਿਹੜੇ ਆ ਜਿਹੜਾ ਅੱਜ ਟਰੈਕਟਰ ਮਾਰਚ ਕਰਿਆ ਜਾ ਰਿਹਾ ਸਯੁਗਤ ਪੋਰਜੇ ਦੇ ਕਾਲ ਦੇ ਉੱਤੇ ਆਪਾਂ ਅੱਜ ਕਲਾਨੌਰ ਦੇ ਵਿੱਚ ਇਹ ਟਰੈਕਟਰ ਮਾਰਚ ਦਾ ਪ੍ਰੋਗਰਾਮ ਰੱਖਿਆ ਸੀਗਾ ਤੇ ਅੱਜ ਆਪਾਂ ਇਹ ਜਿਹੜਾ ਟਰੈਕਟਰ ਮਾਰਚ ਆ ਸਾਡੇ ਕਲਾਨੌਰ ਦਾ ਇੱਕ ਨੌਜਵਾਨ ਜਿਹੜਾ ਚੜ੍ਹਦੀ ਉਮਰੇ ਫੌਜ ਦੇ ਵਿੱਚ ਜਵਾਨ ਸੀਗਾ ਉਹ ਸ਼ਹੀਦੀ ਪ੍ਰਾਪਤ ਕਰ ਗਿਆ ਉਹਦੇ ਸੋਗ ਦੇ ਵਿੱਚ ਆਪਾਂ ਟਰੈਕਟਰ ਮਾਰਚ ਜਿਹੜਾ ਵਾ ਟਰੈਕਟਰ ਮਾਰਚ ਇਕੱਠੇ ਜੁੜ ਹੋਏ ਨੇ ਔਰ ਆਪਾਂ ਅੱਜ ਉਹ ਉਹਦੇ ਸ਼ਰਧਾਂਜਲੀ ਦੇ ਕੇ ਜਿਹੜਾ ਟਰੈਕਟਰ ਮਾਰ ਗਿਆ ਉਹ ਕੈਨਸਲ ਕੀਤਾ ਤੇ ਸਾਰੇ ਟਰੈਕਟਰ ਜਿਹੜੇ ਆਪੋ ਆਪਣੇ ਘਰਾਂ ਨੂੰ ਜਾ ਰਹੇ ਨੇ ਤੇ ਸਾਨੂੰ ਇਹ ਬੜਾ ਸਾਡੇ ਸ਼ਹਿਰ ਨੂੰ ਸ਼ਹਿਰ ਵਾਸਤੇ ਬੜੀ ਦੁੱਖ ਦੀ ਗੱਲ ਆ ਕਿ ਸਾਡਾ ਜਿਹੜਾ ਨੌਜਵਾਨ ਆ ਉਹ ਸ਼ਹੀਦੀ ਪ੍ਰਾਪਤ ਕੀਤੀ ਆ ਤੇ ਉਹ ਦੇਸ਼ ਦੇ ਲੇਖੇ ਲਗਾ ਆਪਾਂ ਉਸ ਨੌਜਵਾਨ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਠੇ ਹੋ ਗਏ ਤੇ ਟਰੈਕਟਰ ਮਾਰ ਜਿਹੜਾ ਰੱਦ ਕੀਤਾ ਦਰਦ ਕੀ ਆ ਬਟੇ ਆ ਰਹੇ ਨੇ ਟੈਨ ਮਾਰਦੇ ਨੇ ਬੱਸ ਆ ਅੱਜ ਦਾ ਇਹ ਟਰੈਕਟਰ ਮਾਰਚ ਆ ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਇਹ ਪੂਰੇ ਦੇਸ਼ ਦੇ ਅੰਦਰ ਸੱਦਾ ਦਿੱਤਾ ਗਿਆ ਕਿ ਪੂਰੇ ਦੇਸ਼ ਦੇ ਅੰਦਰ ਬਲਾਕ ਪੱਧਰ ਤਹਿਿਲ ਪੱਧਰ ਜਿਲ੍ਹਾ ਪੱਧਰ ਤੱਕ ਜਿਹੜਾ ਇਹ ਟਰੈਕਟਰ ਮਾਰਚ ਜਿਹੜਾ ਕੀਤਾ ਜਾਣ ਤਾਂ ਕਿ ਸਰਕਾਰ ਨੂੰ ਜਿਹੜਾ ਆ ਉਹ ਜਿਹੜੀ ਗੂੜੀ نیند ਦੇ ਸੁੱਤੀ ਆ ਉਹ ਜਗਾਇਆ ਜਾਵੇ ਕਿ ਜਿਹੜੀਆਂ ਸਾਡੀਆਂ ਕਿਸਾਨੀ ਦੀਆਂ ਮੰਗਾਂ ਖਾਸ ਕਰਕੇ ਜਿਹੜੀ ਆ ਇਹ ਸਾਰੀਆਂ ਫਸਲਾਂ ਉੱਤੇ ਗਰੰਟੀ ਦਾ ਕਾਨੂੰਨ ਬਣਾਉਣਾ ਸਾਮੀ ਨਾਥਨ ਦੀ ਕਮਿਸ਼ਨ ਦੇ ਰਿਪੋਰਟ ਦੇ ਅਨੁਸਾਰ ਐਮਐਸ ਵੀ ਨਿਯਤ ਕਰਨਾ ਤੇ ਨਵਾਂ ਜਿਹੜਾ ਖੇਤੀ ਮੰਡੀ ਦਾ ਜਿਹੜਾ ਖਰੜਾ ਜਿਹੜਾ ਰਾਜ ਸਰਕਾਰ ਨੂੰ ਭੇਜਿਆ ਗਿਆ ਉਹਨੂੰ ਵਾਪਸ ਲੈ ਕਰਵਾਉਣ ਦੇ ਲਈ ਤੇ ਹੋਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਇਹ ਜਿਹੜਾ ਇਹ ਮਾਰਚ ਕੀਤਾ ਜਾ ਰਿਹਾ ਅਸਲ ਦੇ ਵਿੱਚ ਜਿਹੜਾ ਮਾਰਚ ਆ ਦੇਸ਼ ਪੱਧਰ ਦਾ ਕੀਤਾ ਜਾ ਰਿਹਾ ਇਹ ਪ੍ਰਾਵਾਹੀ ਜਿਹੜਾ ਸੰਘਰਸ਼ ਆ ਇਹ ਕੇਂਦਰ ਸਰਕਾਰ ਦੇ ਖਿਲਾਫ ਵਿੱਢਿਆ ਜਾ ਰਿਹਾ ਅਸੀਂ ਇਸੇ ਦੌਰਾਨ ਪੂਰੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਹਰ ਸਟੇਟ ਦੇ ਵਿੱਚ ਜਿਹੜੀ ਆ ਮਹਾਪੰਚਾਇਤਾਂ ਕਰਨ ਜਾ ਰਹੇ ਆ ਦੋਨਾਂ ਤਿੰਨ ਸਟੇਟਾਂ ਦੇ ਵਿੱਚ ਮਹਾਪੰਚਾਇਤਾਂ ਕਰ ਚੁੱਕੇ ਆ ਪੂਰੇ ਦੇਸ਼ ਦੇ ਕਿਸਾਨ ਨੂੰ ਵੀ ਜਗਾਵਾਂਗੇ ਤੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਇਕੱਠੇ ਕਰਕੇ ਕੇਂਦਰ ਦੇ ਸਰਕਾਰ ਦੇ ਖਿਲਾਫ ਅਸੀਂ ਵੱਡੀ ਲੜਾਈ ਲੜਨ ਜਾ ਰਹੇ ਆ ਹੋਰ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੇ ਐਕਸ਼ਨ ਅਸੀਂ ਕਰਾਂਗੇ ਤਾਂ ਕਿ ਸਰਕਾਰ ਨੂੰ ਜਿਹੜਾ ਆ ਜਿਵੇਂ ਅਸੀਂ ਖੇਤੀ ਦੇ ਕਾਨੂੰਨ ਜਿਹੜੇ ਆ ਉਹ ਵਾਪਸ ਕਰਵਾਏ ਆ ਉਸੇ ਤਰ੍ਹਾਂ ਹੀ ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਆ ਇਸ ਗੱਲ 'ਚ ਮਜਬੂਰ ਕਰਦਾਂਗੇ ਕਿ ਉਹ ਸਾਡੀਆਂ ਜਿਹੜੀਆਂ ਇਹ ਮੰਗਾਂ ਜਿਹੜੀਆਂ ਜਿਹਨਾਂ ਦਾ ਮੈਂ ਵਰਣਨ ਕੀਤਾ ਉਹਨਾਂ ਮੰਗਾਂ ਨੂੰ ਜਿਹੜੇ ਆ ਉਹ ਮੰਨੇ ਅੱਜ ਟਰੈਕਟਰ ਮਾਰਚ ਕੈਂਸਲ ਕਿਉਂ ਕੀਤਾ ਗਿਆ ਜੀ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਸਾਹਮਣੇ ਸੈਂਕੜੇ ਜਿਹੜੇ ਆ ਟਰੈਕਟਰ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਆ ਕਿਉਂਕਿ ਸਾਡਾ ਇਹ ਜਾ ਕਸਬਾ ਕਲਾਨੌਰ ਆ ਕਲਾਨੌਰ ਦਾ ਸਾਡਾ ਇੱਕ ਫੌਜੀ ਜਵਾਨ ਜਿਹੜਾ ਸ਼ਹੀਦ ਹੋ ਗਿਆ ਉਹਦਾ ਅੱਜ ਸੰਸਕਾਰ ਆ ਉਸ ਰੋਸ ਮਤਵਜੋ ਵੀ ਅੱਜ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਸਾਰੇ ਜਿਹੜੇ ਸ਼ਹਿਰ ਵਾਸੀਆਂ ਨੇ ਆਪਣੀਆਂ ਸਾਰੇ ਕਾਰੋਬਾਰ ਦੁਕਾਨਾਂ ਬੰਦ ਰੱਖੀਆਂ ਹੋਈਆਂ ਨੇ ਤੇ ਇਹੋ ਜਿਹਾ ਜਿਹੜਾ ਗਮਗੀਨ ਜਿਹੜਾ ਮਾਹੌਲ ਆ ਉਹਨੂੰ ਦੇਖਦਿਆਂ ਹੋਇਆਂ ਅਸੀਂ ਇਸ ਸ਼ਹਿਰ ਦੇ ਵਿੱਚ ਮਾਰਚ ਨਹੀਂ ਕੀਤਾ ਤੇ ਇਹ ਸਾਰਾ ਇਕੱਠ ਜਿਹੜਾ ਇੱਥੇ ਜਿਹੜਾ ਮੋਬਾਕਾਜ਼ੀ ਸਟੇਡੀਅਮ ਦੇ ਵਿੱਚ ਕੀਤਾ ਇਹ ਸੋ ਸਾਡੇ ਟਰੈਕਟਰ ਜਿਹੜੇ ਆ ਵਾਫਾ ਪਿੰਡਾਂ ਨੂੰ ਜਿਹੜੇ ਆ ਉਹ ਸੁੱਚ ਜਾਨ ਗਏ ਤੇ ਅਸੀਂ ਇਹ ਟਰੈਕਟਰ ਜਿਹੜਾ ਮਾਰਚ ਉਥੇ ਕਰਨਾ ਸੀਗਾ ਉਹਦੀ ਬਜਾਏ ਸਾਰੇ ਕਿਸਾਨਾਂ ਨੇ ਇੱਥੇ ਇਕੱਠੇ ਹੋ ਕੇ ਅਸੀਂ 2 ਮਿੰਟ ਦਾ ਹਮੋਨ ਧਾਰ ਕੇ ਉਸ ਨੌਜਵਾਨ ਸ਼ਹੀਦ ਜਿਹੜਾ ਸਾਡਾ ਫੌਜੀ ਆ ਉਹਨੂੰ ਸ਼ਰਧਾਂਜਲੀ ਜਿਹੜੀ ਆ ਅਸੀਂ ਅਸપર ਕੀਤੀ ਆ ਸਰਕਾਰ ਕੋਲ ਮੰਗ ਵੀ ਕੀਤੀ ਆ ਕਿ ਅੱਜ ਜਿਹੜਾ ਉਹ ਹਾਸੜ ਵਾਸ ਤੇ ਸੰਸਕਾਰ ਹੋ ਰਿਹਾ ਕੋਈ ਜਿਹੜਾ ਸਰਕਾਰੀ ਨੁਮਾਇੰਦਾ ਜਿਹੜਾ ਆ ਉਹਨੇ ਸੰਸਕਾਰ ਤੇ ਨਹੀਂ ਪਹੁੰਚਿਆ ਇਹ ਇਸ ਤਰੀਕੇ ਦੇ ਨਾਲ ਜਿਹੜਾ ਸਾਡੇ ਇਹਨਾਂ ਫੌਜੀ ਵੀਰਾਂ ਨੂੰ ਜਿਹੜਾ ਆ ਅੱਖੋਂ ਪਰੋਖੇ ਕਰਨਾ ਇਹ ਬਿਲਕੁਲ ਜਾਇਜ਼ ਨਹੀਂ ਕਿਉਂਕਿ ਇਹਨਾਂ ਦੀ ਬਦੌਲਤ ਹੀ ਅਸੀਂ ਜਿਹੜੀਆਂ ਘਰਾਂ ਦੇ ਵਿੱਚ ਬੇਫਿਕਰ ਫਿਕਰ ਹੋ ਕੇ ਅਸੀਂ ਰਾਤ ਦੀਆਂ ਲੰਬੀਆਂ ਤਾਂ ਕੇ ਸੌਂਦੇ ਆ ਤੇ ਜਿਦੋਂ ਕਿ ਦੂਸਰੇ ਪਾਸੇ ਇਹ ਜਿਹੜੇ ਸਾਡੇ ਫੌਜੀ ਵੀਰ ਆ ਇਹ ਸਰਹੱਦਾਂ ਉੱਤੇ ਸਾਡੀ ਜਿਹੜੀ ਰਾਖੀ ਕਰਦੇ ਆ ਉਹਨਾਂ ਦਾ ਮਾਨ ਸਨਮਾਨ ਜਿਹੜਾ ਹਰ ਹਾਲਤ ਦੇ ਵਿੱਚ ਹੋਣਾ ਚਾਹੀਦਾ ਸੀ ਮੰਗ ਕਰਦੇ ਆ ਇਹ ਫੌਜੀ ਵੀਰ ਦਾ ਜਿਹੜਾ ਮਾਨ ਸਨਮਾਨ ਜਿਹੜਾ ਆ ਉਹ ਸਰਕਾਰ ਵੱਲੋਂ ਜਿਹੜੀਆਂ ਆਉਂਦੀਆਂ ਸ਼ਹੀਦਾਂ ਨੂੰ ਦੇਣ ਵਾਲੀਆਂ ਜਿਹੜੀਆਂ ਸਾਰੀਆਂ ਪਾਵੇਂ ਗ੍ਰਾਂਹ ਤੇ ਅੱਜ ਕਿਸੇ ਤਰ੍ਹਾਂ ਦੀਆਂ ਸਹੂਲਤਾਂ ਨੇ ਉਹਨੂੰ ਜਿਹੜੇ ਪ੍ਰਦਾਨ ਕੀਤੀਆਂ। ਜਿਵੇਂ ਜੱਥੇਬੰਦੀਆਂ ਐਸੇ ਇੱਥੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਤਿੰਨ ਜੱਥੇਬੰਦੀਆਂ ਜਿਹੜੀਆਂ ਨੇ ਸਾਡੀਆਂ ਇਸ ਏਰੀਆ ਦੇ ਆਈਆਂ ਨੇ ਜਮੂਰੀ ਕਿਸਾਨ ਸਭਾ ਤੇ ਪੰਜਾਬ ਕਿਸਾਨ ਸਭਾ ਤੇ ਕਿਰਤੀ ਕਿਸਾਨ ਯੂਨੀਅਨ ਇਹ ਤਿੰਨ ਜੱਥੇਬੰਦੀਆਂ ਵੱਲੋਂ ਅੱਜ ਦਾ ਇਸ